Preview.
Chardikla Punjab News ਤੇ ਇਸ ਵੇਲੇ ਦੀ ਖਬਰ ਬਟਾਲਾ ਤੋਂ। ਬਟਾਲਾ ਵਿੱਚ ਹਰਿਆਵਲ ਪੰਜਾਬ ਸੰਸਥਾ ਦੇ ਯੂਨਿਟ ਬਟਾਲਾ ਵੱਲੋਂ ਨੀਂਵ ਵੈਲਫੇਅਰ ਸੁਸਾਇਟੀ ਬਟਾਲਾ ਦੇ ਸਹਿਯੋਗ ਨਾਲ ਸ਼ਹਿਰ ਵਿੱਚ ਚਾਈਨਾ ਦੀ ਡੋਰ ਨਾ ਵਰਤਣ ਅਤੇ ਉਸ ਦੇ ਮਾੜੇ ਪ੍ਰਭਾਵਾਂ ਬਾਰੇ ਲੋਕਾਂ ਨੂੰ ਜਾਗਰੂਕ ਕਰਨ ਲਈ ਸ਼ਹਿਰ ਵਿੱਚ ਜਾਗਰੂਕਤਾ ਮਾਰਚ ਕੱਢਿਆ ਗਿਆ, ਜਿਸ ਵਿੱਚ ਆਰ ਡੀ ਖੋਸਲਾ ਸਕੂਲ ਅਤੇ ਸਰਕਾਰੀ ਹਾਈ ਸਕੂਲ ਗੋਂਸਪੁਰਾ ਅਤੇ ਟੀਚਰਾਂ ਵੱਲੋਂ ਚਾਈਨਾ ਡੋਰ ਨਾ ਵਰਤਣ ਅਤੇ ਉਸ ਦੇ ਮਾੜੇ ਪ੍ਰਭਾਵਾਂ ਬਾਰੇ ਹੱਥਾਂ ਵਿੱਚ ਤਖਤਿਆਨ ਫੜਿਆ ਹੋਇਆ ਸੀ। ਇਹ ਜਾਗਰੂਕਤਾ ਮਾਰਚ ਪ੍ਰਧਾਨ ਨੀਲਮ ਮਹਾਜਨ ਦੀ ਦੇਖਰੇਖ ਵਿੱਚ ਹੋਇਆ। ਬਟਾਲਾ ਤੋਂ ਰਮੇਸ਼ ਭਾਟੀਆ ਦੀ ਖਾਸ ਰਿਪੋਰਟ।
ਸਾਨੂੰ ਅਸਮਾਨ ਦੇ ਵਿੱਚ ਦੇਖੋ ਹੁਣ ਤੁਸੀਂ, ਪੰਛੀ ਨਹੀਂ ਲੱਭਦੇ ਕੋਈ, ਨਾ ਚਿੜੀਆਂ ਲੱਭਦੀਆਂ, ਨਾ ਕਾਂ ਲੱਭਦੇ, ਨਾ ਕੁਛ ਲੱਭਦਾ। ਇਸ ਡੋਰ ਨੇ ਬਹੁਤ ਜ਼ਿਆਦਾ ਨੁਕਸਾਨ ਕੀਤਾ ਹੈ। ਇਸ ਕਰਕੇ ਇਹ ਡੋਰ ਪੂਰਨ ਤੋਂ ਬੰਦ ਹੋਣੀ ਚਾਹੀਦੀ ਹੈ। ਇੰਨੀ ਗੰਦੀ ਡੋਰ ਹੈ ਕਿ ਇਹਨੇ ਸਾਰੇ ਸਮਾਜ ਦਾ, ਸਾਰੀ ਪਬਲਿਕ ਦਾ ਬਹੁਤ ਜ਼ਿਆਦਾ ਨੁਕਸਾਨ ਕੀਤਾ। ਇਸ ਕਰਕੇ ਪ੍ਰਸ਼ਾਸਨ ਅੱਗੇ ਪੁਰਜ਼ੋਰ ਅਪੀਲ ਹੈ, ਹਰਿਆਵਲ ਪੰਜਾਬ ਵੱਲੋਂ, ਨੀਂਵ ਵੈਲਫੇਅਰ ਸੁਸਾਇਟੀ ਵੱਲੋਂ।